ਸਵਾਗਤ ਹੈ ਜੀ। ਅੱਜ ਛੱਬੀ ਜੂਨ ਦੋ ਹਜ਼ਾਰ ਪੱਚੀ ਹੈ ਤੇ ਆਪਾਂ ਗੱਲ ਕਰ ਰਹੇ ਹਾਂ ਆਰਐਮਐਨ ਨਿਊਜ਼ ਦੀ ਇੱਕ ਤਾਜ਼ਾ ਰਿਪੋਰਟ ਬਾਰੇ। ਇਹ ਰਿਪੋਰਟ Punjab ਦੇ ਸਾਬਕਾ ਮੰਤਰੀ Bikram Singh Majithia ਦੀ ਗ੍ਰਿਫਤਾਰੀ ਨਾਲ ਜੁੜੀ ਹੈ ਤੇ ਨਾਲ ਹੀ ਨਸ਼ੇ ਦੇ ਪੈਸੇ ਦੇ ਲੈਣ ਦੇਣ ਦੇ ਅ, ਕਾਫੀ ਗੰਭੀਰ ਇਲਜ਼ਾਮਾਂ ਬਾਰੇ ਹੈ। ਅੱਜ ਆਪਾਂ ਕੋਸ਼ਿਸ਼ ਕਰਾਂਗੇ ਇਸ ਰਿਪੋਰਟ ਦੇ ਮੁੱਖ ਨੁਕਤੇ, ਜਿਹੜੇ ਦਾਅਵੇ ਕੀਤੇ ਗਏ ਨੇ ਤੇ Punjab ਦੇ ਸਿਆਸੀ ਮਾਹੌਲ ਤੇ ਇਸ ਦਾ ਕੀ ਅਸਰ ਪੈ ਸਕਦਾ ਹੈ, ਉਸ ਨੂੰ ਸਮਝਣ ਦੀ। ਸ਼ੁਰੂਆਤ ਮੋਹਾਲੀ ਅਦਾਲਤ ਦੇ ਹੁਕਮ ਤੋਂ ਹੋਈ। ਮਜੀਠੀਆ ਨੂੰ ਸੱਤ ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਕਹਿੰਦੇ ਨੇ ਕਿ ਮਾਮਲਾ ਕੋਈ ਪੰਜ ਸੌ ਚਾਲੀ ਕਰੋੜ ਰੁਪਏ ਤੋਂ ਵੱਧ ਦੀ ਡਰੱਗ Money Laundering ਦਾ ਹੈ। ਆਓ ਇਸ ਰਿਪੋਰਟ ਨੂੰ ਥੋੜਾ ਫਰੋਲ ਕੇ ਦੇਖਦੇ ਹਾਂ।
ਹਾਂਜੀ, ਤੇ ਇਹ ਗੱਲ ਅਹਿਮ ਹੈ ਕਿ ਰਿਪੋਰਟ ਮੁਤਾਬਿਕ ਇਹ ਸਿਰਫ ਇੱਕ ਬੰਦੇ ਦਾ ਮਸਲਾ ਨਹੀਂ ਲੱਗਦਾ। ਇਹ ਇਸ਼ਾਰਾ ਕਰਦਾ ਹੈ Punjab 'ਚ ਚੱਲ ਰਹੀਆਂ ਵੱਡੀਆਂ ਗੜਬੜੀਆਂ ਵੱਲ, ਖਾਸ ਕਰਕੇ ਜਿਵੇਂ ਤੁਸੀਂ ਕਿਹਾ, ਨਸ਼ਾ ਕਾਰੋਬਾਰ ਤੇ ਸਿਆਸਤਦਾਨਾਂ ਦੀ ਕਥਿਤ ਮਿਲੀਭੁਗਤ ਵੱਲ।
ਠੀਕ ਹੈ, ਤਾਂ ਰਿਪੋਰਟ ਦੇ ਵੇਰਵਿਆਂ ਤੇ ਆਉਂਦੇ ਹਾਂ। ਗ੍ਰਿਫਤਾਰੀ ਬੁੱਧਵਾਰ ਪੱਚੀ ਜੂਨ ਨੂੰ ਹੋਈ। ਇਸ ਤੋਂ ਪਹਿਲਾਂ Punjab ਵਿਜੀਲੈਂਸ ਬਿਊਰੋ ਨੇ ਅ, ਕੋਈ ਪੱਚੀ ਥਾਵਾਂ ਤੇ ਛਾਪੇ ਮਾਰੇ ਸੀ, ਅੰਮ੍ਰਿਤਸਰ ਵਾਲੇ ਘਰ ਤੇ ਵੀ।
ਜੀ।
ਤੇ ਫਿਰ ਸੱਤ ਦਿਨ ਦਾ ਰਿਮਾਂਡ ਮਿਲ ਗਿਆ।
ਜੀ ਬਿਲਕੁਲ, ਤੇ ਅ, ਜਿਹੜੇ ਇਲਜ਼ਾਮ ਨੇ ਉਹ ਸੱਚਮੁੱਚ ਬਹੁਤ ਸੰਗੀਨ ਨੇ, ਜਿਵੇਂ ਰਿਪੋਰਟ ਦੱਸ ਰਹੀ ਹੈ। ਵਿਜੀਲੈਂਸ ਬਿਊਰੋ ਦਾ ਹਵਾਲਾ ਦੇ ਕੇ ਰਿਪੋਰਟ ਕਹਿੰਦੀ ਹੈ ਕਿ ਮਜੀਠੀਆ ਤੇ ਪੰਜ ਸੌ ਚਾਲੀ ਕਰੋੜ ਤੋਂ ਵੱਧ ਦੀ ਮਤਲਬ ਨਸ਼ਿਆਂ ਦੀ ਕਮਾਈ ਨੂੰ ਚਿੱਟਾ ਕਰਨ 'ਚ ਮਦਦ ਕਰਨ ਦਾ ਦੋਸ਼ ਹੈ ਤੇ ਇਸ ਪੈਸੇ ਦਾ ਹਿਸਾਬ ਵੀ ਦਿੱਤਾ ਗਿਆ ਰਿਪੋਰਟ 'ਚ। ਇੱਕ ਸੌ ਇਕਾਹਠ ਕਰੋੜ ਉਹਨਾਂ ਕੰਪਨੀਆਂ 'ਚ ਜਿਨ੍ਹਾਂ ਤੇ ਕਹਿੰਦੇ ਨੇ ਮਜੀਠੀਆ ਦਾ ਕੰਟਰੋਲ ਹੈ, ਫਿਰ ਇੱਕ ਸੌ ਇਕਤਾਲੀ ਕਰੋੜ ਕੁਝ ਸ਼ੱਕੀ ਬਾਹਰਲੀਆਂ ਕੰਪਨੀਆਂ ਰਾਹੀਂ ਤੇ ਦੋ ਸੌ ਛੱਤੀ ਕਰੋੜ ਹੋਰ ਜਮ੍ਹਾਂ ਜਿਨ੍ਹਾਂ ਦਾ ਕੋਈ, ਕੀ ਕਹਿੰਦੇ ਨੇ, ਸੋਰਸ ਨਹੀਂ ਮਿਲ ਰਿਹਾ।
ਹੂੰ।
ਤੇ ਨਾਲ ਹੀ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਵੀ ਹੈ, ਯਾਨੀ ਕਿ ਡਿਸਪ੍ਰੋਪੋਰਸ਼ਨੇਟ ਐਸੈਟਸ।
ਅੱਛਾ, ਇਹ ਤਾਂ ਬਹੁਤ ਵੱਡੇ ਅੰਕੜੇ ਨੇ। ਰਿਪੋਰਟ ਇਸ ਨੂੰ Punjab ਦੇ ਵੱਡੇ ਮਸਲੇ, ਮਤਲਬ ਨਸ਼ਿਆਂ ਦੇ ਕਾਰੋਬਾਰ ਨਾਲ ਕਿਵੇਂ ਜੋੜਦੀ ਹੈ?
ਹਾਂਜੀ, ਰਿਪੋਰਟ ਦਾਅਵਾ ਕਰਦੀ ਹੈ ਕਿ Punjab 'ਚ ਨਸ਼ਿਆਂ ਦਾ ਕਾਰੋਬਾਰ ਬਹੁਤ ਵੱਡਾ ਮੁੱਦਾ ਹੈ ਤੇ ਇਹ ਵੀ ਕਿ ਇਸ 'ਚ ਕਥਿਤ ਤੌਰ ਤੇ ਕਈ ਲੋਕ ਸ਼ਾਮਿਲ ਹੋ ਸਕਦੇ ਨੇ, ਸਿਆਸਤਦਾਨ, ਭਾਵੇਂ ਉਹ ਸੱਤਾ 'ਚ ਹੋਣ ਜਾਂ ਵਿਰੋਧੀ ਧਿਰ 'ਚ, ਪੁਲਿਸ ਅਫਸਰ ਤੇ ਇੱਥੋਂ ਤੱਕ ਕਿ ਨਿਆਂਪਾਲਿਕਾ ਦੇ ਵੀ ਕੁਝ ਹਿੱਸੇ। ਇਸੇ ਸੰਦਰਭ 'ਚ ਰਿਪੋਰਟ Punjab ਤੇ ਹਰਿਆਣਾ ਹਾਈ ਕੋਰਟ ਦੀ ਇੱਕ ਪੁਰਾਣੀ ਟਿੱਪਣੀ ਦਾ ਵੀ ਜ਼ਿਕਰ ਕਰਦੀ ਹੈ, ਜਿਸ 'ਚ Punjab ਪੁਲਿਸ ਤੇ ਡਰੱਗ ਮਾਫੀਆ 'ਚ ਗੱਠਜੋੜ ਦਾ ਇਸ਼ਾਰਾ ਸੀ। ਇੱਕ ਹੋਰ ਐਨਡੀਟੀਵੀ ਦੀ ਰਿਪੋਰਟ ਦਾ ਹਵਾਲਾ ਵੀ ਹੈ, ਜਿਸ 'ਚ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਗਏ ਸੀ, ਖਾਸ ਕਰਕੇ ਜਦੋਂ ਨਸ਼ਿਆਂ ਦੇ ਕੇਸਾਂ 'ਚ ਪੁਲਿਸ ਵਾਲੇ ਗਵਾਹੀ ਦੇਣ ਹੀ ਨਹੀਂ ਆਉਂਦੇ।
ਤੇ ਸਿਆਸੀ ਤੌਰ ਤੇ ਕੀ ਪ੍ਰਤੀਕਰਮ ਆਇਆ ਇਸ ਸਭ ਤੇ? ਯਕੀਨਨ ਕਾਫੀ ਰੌਲਾ ਪਿਆ ਹੋਣਾ।
ਬਿਲਕੁਲ ਜੀ, ਰੌਲਾ ਤਾਂ ਪੈਣਾ ਹੀ ਸੀ। ਮਜੀਠੀਆ ਤੇ Shiromani Akali Dal ਯਾਨੀ ਐਸਏਡੀ ਨੇ ਤਾਂ ਸਿੱਧਾ ਹੀ ਕਿਹਾ ਹੈ ਕਿ ਇਹ ਸਿਆਸੀ ਬਦਲਾਖੋਰੀ ਹੈ। ਉਹਨਾਂ ਦਾ ਕਹਿਣਾ ਹੈ ਕਿ Bhagwant Mann ਦੀ ਏਏਪੀ ਸਰਕਾਰ ਅਸਲੀ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਹਟਾਉਣ ਲਈ ਇਹ ਸਾਰਾ ਡਰਾਮਾ ਕਰ ਰਹੀ ਹੈ। ਪਰ ਰਿਪੋਰਟ ਇੱਕ ਹੋਰ ਪਹਿਲੂ ਵੀ ਦਿਖਾਉਂਦੀ ਹੈ।
ਉਹ ਕੀ?
ਦੇਖੋ, ਰਿਪੋਰਟ ਇਹ ਵੀ ਕਹਿੰਦੀ ਹੈ, ਮਤਲਬ ਦਾਅਵਾ ਕਰਦੀ ਹੈ ਕਿ ਭਾਵੇਂ ਸਿਆਸਤਦਾਨਾਂ ਤੇ ਭ੍ਰਸ਼ਟਾਚਾਰ ਦੇ ਇਲਜ਼ਾਮ ਅਕਸਰ ਸਹੀ ਹੁੰਦੇ ਨੇ, ਪਰ ਕਈ ਵਾਰ ਏਜੰਸੀਆਂ ਜਾਣ ਬੁੱਝ ਕੇ ਕੇਸ ਕਮਜ਼ੋਰ ਬਣਾ ਦਿੰਦੀਆਂ ਨੇ, ਜਿਸ ਨਾਲ ਫਿਰ ਦੋਸ਼ੀ ਨੂੰ ਸਿਆਸੀ ਬਦਲਾਖੋਰੀ ਦਾ ਰੌਲਾ ਪਾਉਣ ਦਾ ਮੌਕਾ ਮਿਲ ਜਾਂਦਾ ਹੈ। ਇਸੇ ਰਿਪੋਰਟ 'ਚ ਇਹ ਵੀ ਦਾਅਵਾ ਹੈ ਕਿ ਏਏਪੀ ਦੇ ਦਿੱਲੀ ਵਾਲੇ ਆਗੂ, ਜਿਵੇਂ ਅਰਵਿੰਦ ਕੇਜਰੀਵਾਲ, ਜਿਨ੍ਹਾਂ ਤੇ ਖੁਦ ਦਿੱਲੀ ਸ਼ਰਾਬ ਘੁਟਾਲੇ ਜਾਂ ਸਕੂਲ ਘੁਟਾਲੇ ਵਰਗੇ ਇਲਜ਼ਾਮ ਨੇ, ਉਹੀ Punjab ਸਰਕਾਰ ਚਲਾ ਰਹੇ ਨੇ। ਤੇ ਰਿਪੋਰਟ ਇਸ਼ਾਰਾ ਕਰਦੀ ਹੈ ਕਿ Punjab 'ਚ ਵੀ ਸ਼ਰਾਬ ਘੁਟਾਲੇ ਦੀ ਜਾਂਚ ਇਸ ਲਈ ਨਹੀਂ ਹੋ ਰਹੀ ਕਿਉਂਕਿ ਕੇਂਦਰ ਦੀ ਮੋਦੀ ਸਰਕਾਰ ਤੇ ਮਾਨ ਸਰਕਾਰ ਵਿਚਾਲੇ ਕੋਈ ਸਮਝੌਤਾ ਹੋਇਆ ਹੈ। ਇਹ ਸਭ ਰਿਪੋਰਟ ਦੇ ਆਪਣੇ ਦਾਅਵੇ ਤੇ ਵਿਸ਼ਲੇਸ਼ਣ ਨੇ, ਅਸੀਂ ਸਿਰਫ ਦੱਸ ਰਹੇ ਹਾਂ।
ਹੂੰ ਇਹਦਾ ਕਾਫੀ ਗੰਭੀਰ ਇਸ਼ਾਰੇ ਨੇ। ਤੇ ਨਿਆਂ ਪ੍ਰਣਾਲੀ ਬਾਰੇ ਰਿਪੋਰਟ ਕੀ ਕਹਿੰਦੀ ਹੈ? ਕੀ ਉਸ ਤੇ ਵੀ ਕੋਈ ਟਿੱਪਣੀ ਹੈ?
ਹਾਂਜੀ, ਰਿਪੋਰਟ ਨਿਆਂ ਪ੍ਰਣਾਲੀ ਤੇ ਵੀ ਸਵਾਲ ਚੁੱਕਦੀ ਹੈ, ਖਾਸ ਕਰਕੇ ਜਦੋਂ ਗੱਲ ਵੱਡੇ ਹਾਈ ਪ੍ਰੋਫਾਈਲ ਭ੍ਰਿਸ਼ਟਾਚਾਰ ਦੇ ਕੇਸਾਂ ਦੀ ਆਉਂਦੀ ਹੈ। ਇੱਕ ਦਾਅਵਾ ਇਹ ਹੈ ਕਿ ਜਿਹੜੇ ਪ੍ਰਭਾਵਸ਼ਾਲੀ ਸਿਆਸਤਦਾਨ ਹੁੰਦੇ ਨੇ, ਉਹਨਾਂ ਨੂੰ ਬੜੀ ਆਸਾਨੀ ਨਾਲ ਜ਼ਮਾਨਤ ਮਿਲ ਜਾਂਦੀ ਹੈ। ਰਿਪੋਰਟ ਇਸ ਨੂੰ ਵਰਚੁਅਲ ਬਰੀ ਕਹਿੰਦੀ ਹੈ, ਯਾਨੀ ਕੇਸ ਚੱਲਦਾ ਰਹਿੰਦਾ ਪਰ ਜ਼ਮਾਨਤ ਮਿਲਣ ਨਾਲ ਲਗਭਗ ਰਿਹਾਈ ਵਰਗਾ ਮਾਹੌਲ ਬਣ ਜਾਂਦਾ ਹੈ। ਇਸ ਤੋਂ ਵੀ ਅੱਗੇ ਰਿਪੋਰਟ ਨਿਆਂਪਾਲਿਕਾ ਦੇ ਅੰਦਰ ਵੀ ਕਥਿਤ ਭ੍ਰਿਸ਼ਟਾਚਾਰ ਦੀ ਗੱਲ ਕਰਦੀ ਹੈ। ਕੁਝ ਜੱਜਾਂ ਤੇ ਰਿਸ਼ਵਤ ਦੇ ਇਲਜ਼ਾਮ ਤੇ ਵੱਡੇ ਵਕੀਲਾਂ ਦੀ ਭੂਮਿਕਾ ਦਾ ਵੀ ਜ਼ਿਕਰ ਹੈ।
ਅੱਛਾ, ਮਤਲਬ ਰਿਪੋਰਟ ਸਿਰਫ ਸਿਆਸਤਦਾਨਾਂ ਜਾਂ ਪੁਲਿਸ ਤੱਕ ਹੀ ਸੀਮਿਤ ਨਹੀਂ, ਸਗੋਂ ਪੂਰੇ ਸਿਸਟਮ ਤੇ ਹੀ ਸਵਾਲ ਖੜੇ ਕਰ ਰਹੀ ਹੈ।
ਹਾਂਜੀ, ਰਿਪੋਰਟ ਵਿੱਚ ਅਜਿਹੇ ਦਾਅਵੇ ਕੀਤੇ ਗਏ ਨੇ। ਨਾਲੇ ਇਹ ਵੀ ਕਿਹਾ ਗਿਆ ਹੈ ਕਿ ਜਿਹੜੇ ਅਮੀਰ ਸਿਆਸਤਦਾਨ ਨੇ, ਉਹਨਾਂ ਨੂੰ ਜੇਲ੍ਹ 'ਚ ਵੀ ਕਥਿਤ ਤੌਰ ਤੇ ਪੰਜ ਸਟਾਰ ਸਹੂਲਤਾਂ ਮਿਲ ਜਾਂਦੀਆਂ ਨੇ। ਤੇ ਰਿਪੋਰਟ ਸੱਤਾਧਾਰੀ ਬੀਜੇਪੀ ਤੇ ਵੀ ਇਲਜ਼ਾਮ ਲਾਉਂਦੀ ਹੈ ਕਿ ਉਹ ਆਪਣੇ ਭ੍ਰਿਸ਼ਟ ਬੰਦਿਆਂ ਨੂੰ ਬਚਾਉਂਦੀ ਹੈ ਤੇ ਜੇ ਦੂਜੀ ਪਾਰਟੀ ਦਾ ਕੋਈ ਭ੍ਰਿਸ਼ਟ ਬੰਦਾ ਬੀਜੇਪੀ 'ਚ ਆ ਜਾਵੇ ਤਾਂ ਉਸ ਨੂੰ ਰਾਹਤ ਮਿਲ ਜਾਂਦੀ ਹੈ। ਇਸੇ ਤਰਕ ਨਾਲ ਰਿਪੋਰਟ ਅੰਦਾਜ਼ਾ ਲਾਉਂਦੀ ਹੈ ਕਿ ਜਿਵੇਂ ਬਾਕੀ ਵੱਡੇ ਕੇਸਾਂ 'ਚ ਹੋਇਆ, ਮਜੀਠੀਆ ਵੀ ਸ਼ਾਇਦ ਜਲਦੀ ਹੀ ਜ਼ਮਾਨਤ ਤੇ ਬਾਹਰ ਆ ਜਾਣ। ਫਿਰ ਤੋਂ ਇਹ ਸਿਰਫ ਰਿਪੋਰਟ ਦਾ ਅੰਦਾਜ਼ਾ ਤੇ ਦਾਅਵਾ ਹੈ।
ਤਾਂ ਫਿਰ ਇਸ ਸਾਰੀ ਤਸਵੀਰ ਦਾ ਖਾਸ ਕਰਕੇ Punjab ਦੇ ਆਮ ਲੋਕਾਂ ਲਈ ਕੀ ਮਤਲਬ ਨਿਕਲਦਾ ਹੈ?
ਦੇਖੋ, ਜੇਕਰ ਆਪਾਂ ਆਰਐਮਐਨ ਨਿਊਜ਼ ਦੀ ਇਸ ਰਿਪੋਰਟ ਦੇ ਤੱਥਾਂ ਤੇ ਦਾਅਵਿਆਂ ਨੂੰ ਮੰਨੀਏ ਤਾਂ ਇਹ ਹਾਲਾਤ ਦੱਸਦੇ ਨੇ ਕਿ ਭ੍ਰਿਸ਼ਟਾਚਾਰ ਦੇ ਇਲਜ਼ਾਮ ਕਿੰਨੇ ਆਮ ਹੋ ਗਏ ਨੇ ਤੇ ਪੂਰੇ ਸਿਸਟਮ ਤੇ ਕਿੰਨੇ ਸਵਾਲ ਨੇ। ਇਹ ਸਿਰਫ ਇੱਕ ਬੰਦੇ ਜਾਂ ਇੱਕ ਪਾਰਟੀ ਦਾ ਮਾਮਲਾ ਨਹੀਂ ਲੱਗਦਾ। ਜਿਵੇਂ ਰਿਪੋਰਟ ਕਹਿ ਰਹੀ ਹੈ, ਇਹ ਇੱਕ ਬਹੁਤ ਵੱਡੀ ਸਮੱਸਿਆ ਵੱਲ ਇਸ਼ਾਰਾ ਹੈ।
ਬਿਲਕੁਲ। ਤਾਂ ਅੱਜ ਦੀ ਇਸ ਗੱਲਬਾਤ 'ਚ ਅਸੀਂ ਆਰਐਮਐਨ ਨਿਊਜ਼ ਦੀ ਰਿਪੋਰਟ ਦੇ ਹਵਾਲੇ ਨਾਲ Bikram Majithia ਮਾਮਲੇ ਦੇ ਵੱਖ-ਵੱਖ ਪਹਿਲੂ ਦੇਖੇ। ਗ੍ਰਿਫਤਾਰੀ, ਵੱਡੇ ਵਿੱਤੀ ਇਲਜ਼ਾਮ, ਸਿਆਸੀ ਰੌਲਾ-ਰੱਪਾ ਤੇ ਜਿਵੇਂ ਰਿਪੋਰਟ ਦਾਅਵਾ ਕਰਦੀ ਹੈ, Punjab 'ਚ ਫੈਲਿਆ ਕਥਿਤ ਭ੍ਰਿਸ਼ਟਾਚਾਰ ਤੇ ਨਿਆਂ ਪ੍ਰਣਾਲੀ ਨਾਲ ਜੁੜੇ ਮੁੱਦੇ।
ਹਾਂਜੀ, ਤੇ ਇਹ ਘਟਨਾ ਇਸ ਲਈ ਅਹਿਮ ਹੈ ਕਿਉਂਕਿ ਇਹ ਸਿਰਫ ਸਿਆਸਤ ਤੱਕ ਮਹਿਦੂਦ ਨਹੀਂ। ਜੇ ਰਿਪੋਰਟ ਦੇ ਦਾਅਵੇ ਸਹੀ ਨੇ ਤਾਂ ਇਹ Punjab ਵਿੱਚ ਸਰਕਾਰ ਚਲਾਉਣ ਦਾ ਢੰਗ, ਕਾਨੂੰਨ ਦੇ ਰਾਜ ਤੇ ਜਵਾਬਦੇਹੀ ਤੇ ਬਹੁਤ ਗੰਭੀਰ ਸਵਾਲ ਖੜੇ ਕਰਦਾ ਹੈ।
ਤੇ ਜਾਂਦੇ ਜਾਂਦੇ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਲਈ।
ਜੇ ਰਿਪੋਰਟ ਦੇ ਇਹ ਦਾਅਵੇ ਸੱਚਾਈ ਦੇ ਨੇੜੇ-ਤੇੜੇ ਵੀ ਹਨ ਕਿ ਭ੍ਰਿਸ਼ਟਾਚਾਰ, ਸਿਆਸਤ, ਸਰਕਾਰੀ ਤੰਤਰ ਤੇ ਇੱਥੋਂ ਤੱਕ ਕਿ ਨਿਆਂ ਪ੍ਰਣਾਲੀ 'ਚ ਵੀ ਡੂੰਘਾ ਵੜਿਆ ਹੋਇਆ ਹੈ, ਤਾਂ ਫਿਰ ਇੱਕ ਆਮ ਬੰਦੇ ਲਈ ਅਸਲੀ ਇਨਸਾਫ ਤੇ ਇੱਕ ਚੰਗੇ ਸਾਫ਼-ਸੁਥਰੇ ਭਵਿੱਖ ਦੀ ਉਮੀਦ ਕਿੱਥੇ ਕੁ ਰਹਿ ਜਾਂਦੀ ਹੈ? ਸੋਚਣ ਵਾਲੀ ਗੱਲ ਹੈ।